ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ YouTube Wale Farmer ਤੇ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਅਸੀਂ ਕਿਸ ਟੌਪਿਕ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਅੱਜ ਹੈ ਜੀ ਪਾਪੂਲਰ ਦੀ ਖੇਤੀ ਬਾਰੇ ਥੋੜ੍ਹੀ ਬਹੁਤੀ ਓਵਰਵਿਊ ਦੇਣ ਦੀ ਕੋਸ਼ਿਸ਼ ਕਰਾਂਗੇ। ਪਾਪੂਲਰ ਦੀ ਖੇਤੀ ਕਿਸ ਏਰੀਏ ਦੇ ਵਿੱਚ ਜ਼ਿਆਦਾ ਹੋ ਰਹੀ ਹੈ ਜਾਂ ਕਿਵੇਂ ਇਸ ਤੋਂ ਫਾਇਦਾ ਚੱਕਿਆ ਜਾ ਰਿਹਾ ਹੈ, ਅਸੀਂ ਉਸ ਟੌਪਿਕ ਦੇ ਬਾਰੇ ਗੱਲ ਨਹੀਂ ਕਰ ਰਹੇ। ਅਸੀਂ ਸਿਰਫ ਇਹ ਗੱਲ ਕਰ ਰਹੇ ਹਾਂ ਕਿ ਅੱਜ ਕਿਸਾਨ ਵੀਰ ਜ਼ਿਆਦਾਤਰ ਪਾਪੂਲਰ ਵੱਲ ਹੋ ਰਹੇ ਨੇ, ਕੀ ਰੀਜ਼ਨ ਹੈ ਅਤੇ ਕਿੱਥੇ ਇਹ ਏਰੀਏ ਦੇ ਵਿੱਚ ਜ਼ਿਆਦਾ ਹੋਣ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ ਅਤੇ ਕੀ ਗਲਤੀਆਂ ਨੋਰਮਲ ਕਿਸਾਨ ਵੀਰ ਕਰ ਰਹੇ ਨੇ। ਜਿਵੇਂ ਤੁਹਾਨੂੰ ਦੇਖ ਲਓ, ਅਸੀਂ ਇਸ ਖੇਤ ਦੇ ਵਿੱਚ ਖੜ੍ਹੇ ਹੋਏ ਹਾਂ। ਇਸ ਖੇਤ ਦੇ ਵਿੱਚ ਬੂਟੇ ਤੋਂ ਬੂਟੇ ਦੀ ਅਗਰ ਚੌੜਾਈ ਦੀ ਗੱਲ ਕਰੀਏ ਤਾਂ ਸਾਢੇ ਕੁ ਤਿੰਨ ਫੁੱਟ 'ਤੇ ਬੂਟਾ ਲਗਾਇਆ ਹੋਇਆ ਹੈ ਅਤੇ ਅਗਰ ਲਾਈਨ ਤੋਂ ਲਾਈਨ ਦੀ ਗੱਲ ਕਰੀਏ ਤਾਂ ਬਾਰਾਂ, ਸਾਢੇ ਬਾਰਾਂ ਜਾਂ ਤੇਰ੍ਹਾਂ ਫੁੱਟ ਦੇ ਉੱਪਰ ਘੱਟੋ ਘੱਟ ਬੂਟਾ ਲੱਗਿਆ ਹੋਇਆ ਹੈ। ਇਹਦੇ ਵਿੱਚ ਨੁਕਸਾਨ ਕੀ ਹੋ ਰਿਹਾ ਤੁਹਾਨੂੰ ਉਹ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਮੈਂ ਖੇਤ ਵਿੱਚ ਆਇਆ ਸੀ, ਇਹ ਸਾਡੇ ਗੁਆਂਢੀਆਂ ਦਾ ਖੇਤ ਹੈ। ਮੈਂ ਤੁਹਾਨੂੰ ਅਗਰ ਗੱਲ ਦੱਸਾਂ ਤਾਂ ਪਹਿਲੀ ਲਾਈਨ ਵਿੱਚੋਂ ਜਦੋਂ ਮੈਂ ਲੰਘ ਰਿਹਾ ਸੀ ਤਾਂ ਦੇਖਿਆ ਮੈਂ ਜਿਹੜਾ ਆਹ ਬੂਟਾ ਜੀ ਦੇਖੋ, ਇਹ ਸਭ ਤੋਂ ਬਾਹਰ ਹੈ, ਕਿਉਂਕਿ ਇਸ ਤੋਂ ਬਾਅਦ ਵਾਇਰ ਸ਼ੁਰੂ ਹੋ ਜਾ ਰਹੀ ਹੈ, ਉੱਪਰ ਤੁਸੀਂ ਵਾਇਰ ਦੇਖ ਰਹੇ ਹੋ। ਅਤੇ ਇਹ ਬੂਟਾ ਨੰਬਰ ਇੱਕ 'ਤੇ ਆ ਰਿਹਾ ਇੱਕ ਤਰੀਕੇ ਨਾਲ, ਜਦੋਂ ਲਾਈਨ ਖਤਮ ਹੋ ਰਹੀ ਹੈ, ਸ਼ੁਰੂ ਹੋ ਰਹੀ ਮੰਨ ਲਓ, ਅਤੇ ਆਹ ਬੂਟਾ ਦੋ ਨੰਬਰ ਦੋ 'ਤੇ ਹੈ ਜੀ। ਤੁਸੀਂ ਬੂਟੇ ਦੀ ਮੋਟਾਈ ਚੌੜਾਈ ਦੇਖ ਲਓ, ਹਾਈਟ ਦੇਖ ਲਓ ਬੂਟਿਆਂ ਦੀ, ਠੀਕ ਹੈ, ਤੁਸੀਂ ਆਪੇ ਸਮਝ ਜਾਓਗੇ ਕਿ ਬੂਟੇ ਦੇ ਵਿੱਚ ਦਿੱਕਤ ਕੀ ਆ ਰਹੀ ਹੈ। ਇੱਥੇ ਜਿਹੜਾ ਬੂਟਾ ਤਾਂ ਬਾਹਰ ਹੈ ਜੀ ਇੱਕਦਮ, ਉਹਦੇ ਵਿੱਚ ਹਾਈਟ ਤੁਸੀਂ ਚੌੜਾਈ ਦੇਖੋ ਉਸਦੀ, ਉਹ ਅਠਾਰਾਂ ਕੁ ਇੰਚ ਦੇ ਗੇੜ ਦੇ ਵਿੱਚ ਹੈਗਾ ਏ, ਅਤੇ ਜਿਹੜਾ ਆਹ ਬੂਟਾ ਹੈ ਇਹ ਬਾਰਾਂ, ਤੇਰ੍ਹਾਂ, ਚੌਦਾਂ ਕੁ ਇੰਚ ਦੇ ਗੇੜ ਦੇ ਵਿੱਚ ਹੋਵੇਗਾ। ਇੱਥੋਂ ਕੀ ਸਿੱਖਣ ਨੂੰ ਮਿਲ ਰਿਹਾ ਹੈ ਕਿ ਜਦੋਂ ਅਸੀਂ ਪਾਪੂਲਰ ਨੂੰ ਬਹੁਤ ਜ਼ਿਆਦਾ ਨੇੜੇ ਲਗਾ ਦਿੰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ ਹੈ, ਆਖਿਰ ਦੇ ਵਿੱਚ ਆ ਕੇ ਸਾਡਾ ਹੀ ਨੁਕਸਾਨ ਕਰਦਾ, ਕਿਉਂਕਿ ਅਸੀਂ ਇੱਕ ਅੱਧਾ ਬੂਟਾ ਜ਼ਿਆਦਾ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਨੁਕਸਾਨ ਹੁੰਦਾ ਹੈ। ਇਸੇ ਤਰੀਕੇ ਨਾਲ ਇਕੱਲਾ ਇਹੀ ਨਹੀਂ, ਹਰੇਕ ਲਾਈਨ ਦੇ ਵਿੱਚ, ਇਸ ਲਾਈਨ ਦੇ ਵਿੱਚ ਦੇਖ ਲਓ, ਇਸ ਲਾਈਨ ਦੇ ਵਿੱਚ ਵੀ ਇਹ ਆਖਰੀ ਬੂਟਾ ਹੈ, ਇਸ ਦੀ ਚੌੜਾਈ ਦੇਖ ਲਓ ਅਤੇ ਨਾਲ ਬੂਟਾ ਆਹ ਲੱਗਿਆ, ਇਹਦੀ ਚੌੜਾਈ ਦੇਖ ਲਓ। ਅੱਗੇ ਆ ਜਾਓ ਜੀ, ਅਗਲੀ ਲਾਈਨ ਦੇ ਵਿੱਚ ਦੇਖ ਲਓ, ਹਰੇਕ ਲਾਈਨ ਦੇ ਵਿੱਚ ਐਵੇਂ ਹੀ ਹੈ, ਜੋ ਆਖਰੀ ਬੂਟਾ ਹੈ ਉਸ ਦੀ ਗਰੋਥ ਬਹੁਤ ਜ਼ਿਆਦਾ ਹੋ ਚੁੱਕੀ ਹੈ, ਪਰ ਜਦੋਂ ਉਸ ਦਾ ਅਗਲਾ ਬੂਟਾ ਆ ਰਿਹਾ ਜੀ, ਉਸ ਦੀ ਗਰੋਥ ਉਸ ਨਾਲੋਂ ਘੱਟ ਹੈ। ਇੱਥੇ ਥੋੜ੍ਹੀ ਜਿਹੀ ਗਰੋਥ ਜ਼ਿਆਦਾ ਹੈ ਕਿਉਂਕਿ ਇੱਥੇ ਇੱਕ ਬੂਟਾ ਮਰ ਚੁੱਕਿਆ ਹੈ ਸੈਂਟਰ ਦੇ ਵਿੱਚ। ਅਤੇ ਅੱਗੇ ਗੱਲ ਕਰੀਏ, ਆਹ ਬੂਟਾ ਦੇਖ ਲਓ ਤੁਸੀਂ, ਇਸ ਬੂਟੇ ਦੀ ਗਰੋਥ ਦੇਖੋ ਜੀ ਅਤੇ ਇਸ ਬੂਟੇ ਦੀ ਗਰੋਥ ਦੇਖੋ। ਆਹ ਬੂਟਾ ਸਿੰਗਲ ਲੱਗਿਆ ਹੋਇਆ ਹੈ। ਇੱਥੋਂ ਸਿੱਖਣ ਨੂੰ ਮਿਲ ਰਿਹਾ ਕਿ ਬੂਟੇ ਨੂੰ ਜ਼ਿਆਦਾ ਸੰਘਣਾ ਨਾ ਲਗਾਓ, ਸਿੰਗਲ ਲਾਈਨ ਦੇ ਵਿੱਚ ਵੀ ਬੂਟੇ ਲਗਾਉਣੇ, ਜਿਵੇਂ ਇਹਨਾਂ ਨੇ ਸਿੰਗਲ ਲਾਈਨ ਦੇ ਵਿੱਚ ਬੂਟੇ ਲਗਾਏ ਨੇ, ਕਿਉਂਕਿ ਇਹਨਾਂ ਦੇ ਉੱਪਰ, ਖੇਤ ਦੇ ਉੱਪਰ ਹਾਈ ਟੈਂਸ਼ਨ ਵਾਇਰ ਨਿਕਲ ਰਹੀ ਹੈ ਅਤੇ ਇਹਨਾਂ ਨੇ ਸੋਚਿਆ ਹੋਏਗਾ ਕਿ ਅਸੀਂ ਥੋੜ੍ਹੇ ਜਿਹੜੇ ਬੂਟੇ ਇੱਥੇ ਨਹੀਂ ਲੱਗ ਰਹੇ, ਇਹਨਾਂ ਨੂੰ ਕਵਰ ਕਰਨ ਦੇ ਚੱਕਰ ਦੇ ਵਿੱਚ ਬੂਟੇ ਨੇੜੇ ਲਗਾ ਦਿੱਤੇ ਇਹਨਾਂ ਨੇ, ਅਤੇ ਉਹੀ ਮੁੜ ਕੇ ਇਹਨਾਂ ਦਾ ਨੁਕਸਾਨ ਹੋ ਰਿਹਾ। ਇਸ ਟਾਈਮ ਚਾਰ ਸਾਲ ਦੀ ਇਹ ਫਸਲ ਇਹਦੀ ਹੋ ਚੁੱਕੀ ਹੈ ਪਾਪੂਲਰ ਦੀ, ਪਰ ਫਿਰ ਵੀ ਹਜੇ ਤੱਕ ਵੀ ਜਿਹੜੇ ਬੂਟੇ ਨੇ ਅੰਡਰ ਕੈਟਾਗਰੀ ਵਿੱਚ ਗਿਣੇ ਜਾ ਰਹੇ ਨੇ, ਕਿਉਂਕਿ ਜਦੋਂ ਵੀ ਠੇਕੇਦਾਰ ਖਰੀਦਦਾ ਤਾਂ ਓਵਰ ਕੈਟਾਗਰੀ ਨੂੰ ਖਰੀਦਦਾ ਹੈ, ਕਿਉਂਕਿ ਉਹਨੂੰ ਪੱਟਣਾ ਤਾਂ ਉਨਾ ਹੀ ਪੈ ਰਿਹਾ ਜੀ, ਠੀਕ ਹੈ, ਪਟਾਈ ਉਹਨੂੰ ਉਨੀ ਪੈ ਰਹੀ ਹੈ। ਅਗਰ ਉਹ ਬੂਟਾ ਵਜਨਦਾਰ ਨਿਕਲੇਗਾ ਤਾਂ ਹੀ ਉਹਨਾਂ ਦਾ ਫਾਇਦਾ ਹੋਵੇਗਾ, ਨਹੀਂ ਤਾਂ ਹਜੇ ਤੱਕ ਬੂਟੇ ਕਈ ਸਾਈਡ 'ਤੇ ਐਵੇਂ ਦੇ ਲੱਗ ਰਹੇ ਨੇ। ਆਹ ਬੂਟਾ ਐਵੇਂ ਲੱਗ ਰਿਹਾ ਵੀ ਇਹ ਸਿਰਫ ਡੇਢ ਕੁ ਸਾਲ ਦਾ ਬੂਟਾ ਹੈ ਜੀ, ਚਾਰ ਸਾਲ ਇਸ ਪਲਾਟ ਨੂੰ ਹੋ ਚੁੱਕੇ ਨੇ। ਅਤੇ ਇਹ ਕਾਮਨ ਗਲਤੀ ਜਿਹੜੇ ਕਿਸਾਨ ਵੀਰ ਕਰਦੇ ਨੇ। ਦੂਜੀ ਕਿਸਾਨ ਵੀਰ ਗਲਤੀ ਕਰਦੇ ਨੇ ਅੱਖਾਂ ਬੰਦ ਕਰਕੇ ਕਿਤੋਂ ਵੀ ਨਰਸਰੀ ਤੋਂ ਪਨੀਰੀ ਚੱਕ ਲਿਆਉਂਦੇ ਨੇ, ਕਿਤੋਂ ਵੀ ਕਲਮ ਚੱਕ ਲਿਆਉਂਦੇ ਨੇ, ਕਿਤੋਂ ਵੀ ਬੂਟਾ ਚੱਕ ਲਿਆਉਂਦੇ ਨੇ। ਬਹੁਤ ਜ਼ਿਆਦਾ ਚਿੰਤਾ ਵਾਲੀ ਗੱਲ ਬਣੀ ਹੋਈ ਹੈ ਅੱਜ ਕੱਲ੍ਹ ਪੰਜਾਬ ਦੇ ਵਿੱਚ, ਕਿਉਂਕਿ ਬਿਮਾਰੀਆਂ ਪਾਪੂਲਰ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ। ਕਿਸਾਨ ਵੀਰਾਂ ਨੂੰ ਬੇਨਤੀ ਹੈ, ਕੋਈ ਅਗਰ ਤੁਸੀਂ ਨੇੜੇ ਤੇੜੇ ਦਾ ਖੇਤ ਜਿਹਦੇ ਵਿੱਚ ਪਾਪੂਲਰ ਦੀ ਨਸਲ ਵਧੀਆ ਚੱਲ ਰਹੀ ਹੈ, ਇੱਕ ਸਾਲ ਪਹਿਲਾਂ ਸਾਨੂੰ ਪਤਾ ਹੁੰਦਾ ਵੀ ਅਸੀਂ ਅਗਲੇ ਸਾਲ ਆਪਣੇ ਖੇਤ ਦੇ ਵਿੱਚ ਪਾਪੂਲਰ ਲਗਾਉਣਾ ਹੈ, ਕੋਈ ਅਜਿਹੀ ਸਾਇੰਸ ਨਹੀਂ ਹੈ ਕਿ ਸਾਨੂੰ ਮੌਕੇ ਸਿਰ ਪਤਾ ਲੱਗਦਾ ਹੈ, ਤਾਂ ਕੋਸ਼ਿਸ਼ ਕਰਿਆ ਕਰੋ ਕਨਾਲ ਡੇਢ ਕਨਾਲ ਜਗ੍ਹਾ ਦੇ ਵਿੱਚ ਜਾਂ ਅੱਧਾ ਕਨਾਲ ਜਗ੍ਹਾ ਦੇ ਵਿੱਚ ਆਪਣੀ ਕਲਮ, ਆਪਣੀ ਪੌਦ ਤਿਆਰ ਕਰ ਲਓ। ਕੋਈ ਖੇਤ ਪੰਜ ਦਸ ਕਿਲੋਮੀਟਰ ਦੇ ਵਿੱਚ ਕੋਈ ਨਾ ਕੋਈ ਅਜਿਹਾ ਖੇਤ ਜ਼ਰੂਰ ਹੁੰਦਾ ਜਿਹਦੇ ਵਿੱਚ ਵਧੀਆ ਨਸਲ ਕਿਸਾਨ ਵੀਰ ਨੇ ਲਗਾਈ ਹੁੰਦੀ ਹੈ। ਜਿਹਦੇ ਵੀ ਜਿਵੇਂ ਤੁਸੀਂ ਦੇਖਿਆ ਹੋਗਾ, ਪੰਜਾਬ ਦੇ ਵਿੱਚ ਜੀ ਅੜਤਾਲੀ ਬਹੁਤ ਚੱਲਿਆ ਸੀ ਕੁਝ ਸਾਲਾਂ ਪਹਿਲਾਂ, ਅਤੇ ਹੁਣ ਇਸ ਟਾਈਮ ਵਿਮਕੋ ਦਾ ਇੱਕ ਸੌ ਨੌ, ਇੱਕ ਸੌ ਦਸ ਨੰਬਰ ਵੈਰਾਈਟੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ, ਜਿਸ ਨੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਰੱਜਵੀਂ ਕਮਾਈ ਕਰਕੇ ਦਿੱਤੀ ਹੈ। ਹੋ ਸਕਦਾ ਹੋਵੇ ਤਾਂ ਘੱਟੋ ਘੱਟ ਕਿਸੇ ਕਿਸਾਨ ਵੀਰ ਤੋਂ ਛਟੀਆਂ ਜਾਂ ਛਾਂਗ ਲੈ ਲਓ, ਪਾਣੀ ਵਿੱਚ ਡੁਬੋ ਇੱਕ ਹਫ਼ਤਾ ਅਤੇ ਉਸ ਨੂੰ ਪਲਾਂਟੇਸ਼ਨ ਡਾਇਰੈਕਟ ਕਰ ਦਿਓ ਖੇਤਾਂ ਦੇ ਵਿੱਚ, ਪਾਣੀ ਲਗਾ ਦਿਓ। ਉਹਦੇ ਬਾਅਦ ਕਲਮਾਂ ਲਗਾਉਣਾ ਕੋਈ ਬਹੁਤ ਵੱਡੀ ਸਾਇੰਸ ਨਹੀਂ ਹੈ। ਇੱਕ ਰੱਸੀ ਲੈਣੀ ਪੈਂਦੀ ਹੈ ਜੀ, ਫੁੱਟ, ਡੇਢ ਫੁੱਟ, ਦੋ ਫੁੱਟ 'ਤੇ ਜਿੰਨਾ ਤੁਸੀਂ ਵਿੱਥ 'ਤੇ ਚਾਹੁੰਦੇ ਹੋ ਉਸ ਫੁੱਟ 'ਤੇ ਆਪਣੀ ਕਲਮ ਗੱਡ ਦਿਓ। ਸਾਲ ਦੇ ਅੰਦਰ ਅੰਦਰ ਆਪਣੀ ਪਨੀਰੀ ਤਿਆਰ ਹੋ ਜਾਂਦੀ ਹੈ, ਅਗੇਤੀ ਪਨੀਰੀ ਤਿਆਰ ਹੋ ਜਾਂਦੀ ਹੈ, ਅੱਖਾਂ ਸਾਹਮਣੇ ਹੋ ਜਾਂਦੀ ਹੈ। ਕਿੰਨੀ ਖਾਦ, ਕਿੰਨੀ ਯੂਰੀਆ, ਕਿੰਨੀ ਡਾਇਆ, ਕਿੰਨੀ ਡੀ ਏ ਪੀ ਤੁਸੀਂ ਪਾ ਲਓ, ਤੁਹਾਡੀ ਮਰਜ਼ੀ ਹੈ ਜੀ। ਅਤੇ ਇਹੀ ਇੱਕ ਬੇਨਤੀ ਸੀ ਤੁਹਾਡੇ ਕਿਸਾਨ ਵੀਰਾਂ ਅੱਗੇ ਕਿ ਅਗਰ ਤੁਸੀਂ ਆਪਣੇ ਪੰਜਾਬ ਦੀ ਖੇਤੀ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਹੱਥੀਂ ਨਿਰਭਰ ਹੋ, ਜ਼ਿਆਦਾਤਰ ਪਨੀਰੀਆਂ ਨਰਸਰੀਆਂ 'ਤੇ ਨਾ ਡਿਪੈਂਡ ਰਹੋ। ਗਲਤ ਪਨੀਰੀ ਬੀਜ ਕੇ ਪੰਜ ਸਾਲ ਪਛਤਾਉਂਦੇ ਰਹਿੰਦੇ ਹੋ, ਅਤੇ ਇਸ ਤੋਂ ਚੰਗਾ ਕਿ ਆਪਣੀ ਨ ਪਨੀਰੀ ਖੁਦ ਬੀਜੋ। ਅਤੇ ਬਾਕੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਅਗਰ ਤੁਸੀਂ ਪਾਪੂਲਰ ਦੀ ਖੇਤੀ ਕਰਦੇ ਹੋ ਤਾਂ ਇਸ ਟਾਈਮ ਕਿਹੜੀ ਪਨੀਰੀ ਬੀਜ ਰਹੇ ਹੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਪੰਜਾਬ ਦੇ ਵਿੱਚ ਕਿਹੜੀ ਪਨੀਰੀ ਚੱਲ ਰਹੀ ਹੈ ਇਸ ਟਾਈਮ। ਅਤੇ ਇਹ ਸੀ ਵੀਡੀਓ ਦਾ ਸਾਰ। ਬਾਕੀ ਬਣੇ ਰਹੋ ਚੈਨਲ YouTube ਵਾਲੇ ਫਾਰਮਰ 'ਤੇ, ਕੋਈ ਨਵੀਂ ਅਪਡੇਟ ਹੋਵੇਗੀ ਤਾਂ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।